ਉਹ ਹਾਂ ਵੀ ਸੁਰਿੰਦਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਫੋਨ ਕਿਉਂ ਨਹੀਂ ਚੱਕਦਾ ਤੂੰ?
ਭਾਜੀ, ਉਹ ਪੇਮੈਂਟ ਅਰੇਂਜ ਨਹੀਂ ਹੋਈ ਸੀ।
ਮੈਂ ਠੇਕਾ ਲਿੱਤਾ, ਅਰੇਂਜ ਨਹੀਂ ਹੋਈ? ਲੈਣ ਤੋਂ ਪਹਿਲਾਂ ਸੋਚਣਾ ਸੀ।
ਭਾਜੀ, ਮੈਂ ਨਾ ਅੱਗੇ ਪੇਮੈਂਟ ਦਿੱਤੀ ਹੋਈ ਆ, ਉਹ ਅੱਗੋਂ ਪੇਮੈਂਟ ਹੀ ਨਹੀਂ ਆ ਰਹੀ, ਨਾਲੇ ਦੋ ਚਾਰ ਦਿਨ।
ਮੈਨੂੰ ਅੱਗੇ ਨਾਲ ਕੋਈ ਮਤਲਬ ਨਹੀਂ, ਮੈਂ ਤੈਨੂੰ ਦਿੱਤੀ ਆ, ਮੈਂ ਤੇਰੇ ਤੋਂ ਲੈਣੀ ਆ। ਮੈਂ ਤੇਰੀ ਰਜਿਸਟਰੀ ਰੱਖੀ, ਮੈਂ ਰਜਿਸਟਰੀ ਕਰਾ ਲੈਣੀ ਆ। ਮਕਾਨ ਤੋਂ ਹੱਥ ਧੋ ਬੈਠੇਗਾ, ਡਰਾਮੇਖੋਰੀ ਲਾਈ ਤੂੰ।
ਕੋਈ ਨਾ ਭਾਜੀ, ਮੈਂ ਸ਼ਾਮ ਤੱਕ ਕਰ ਦਿੰਦਾ ਜੀ।
ਸ਼ਾਮ ਦਾ ਮਤਲਬ ਸ਼ਾਮ ਹੈ, ਮੈਨੂੰ ਦੁਬਾਰਾ ਨਾ ਗੇੜਾ ਮਾਰਨਾ ਪਵੇ।
ਮੜਿਆ ਕਿਹੜਾ ਗਾ?
ਆਹ ਤਾਂ ਕੱਢ ਦਿੰਦੇ ਆ ਪਾਰਟੀਕਲ ਹੁਣੇ ਹੀ।
ਓਏ ਆਹ ਕਿੱਥੋਂ ਆ ਗਿਆ?
ਕੀ ਹੋ ਗਿਆ?
ਓ ਯਾਰ ਆਹ ਸੁਰਿੰਦਰ ਆਈ ਜਾਂਦਾ ਯਾਰ।
ਤੇ ਆ ਲੈਂਦੇ, ਆਪਾਂ ਨੂੰ ਕੀ ਕਹਿੰਦਾ?
ਓਏ ਕਹਿੰਦਾ ਨਹੀਂ ਯਾਰ, ਇਹਦੇ ਪੈਸੇ ਦੇਣੇ ਆ ਮੈਂ।
ਤੇ ਦੇ ਕੇ ਪਰਾਂ ਕਰ, ਐਵੇਂ ਯਾਰ ਪਕੜ ਲਾਇਆ ਤੂੰ।
ਉਹ ਰੁਪਈਆ ਤਿੰਨ ਲੱਖ ਰੁਪਈਆ ਦੇ ਕੇ ਪਰਾਂ ਕਰ ਯਾਰ।
ਹੈਂ, ਤਿੰਨ ਲੱਖ ਰੁਪਈਆ?
ਹੋਰ ਤੈਨੂੰ ਪਤਾ ਪੇਮੈਂਟ ਆ ਕਿੱਥੇ? ਹੋਰ ਯਾਰ ਮੇਰੇ ਤਾਂ ਆਪਣੀ ਪੇਮੈਂਟ ਆਈ ਯਾਰ ਹਜੇ ਤੱਕ। ਆਹ ਮਹੀਨੇ ਤੱਕ ਵਿਆਜ ਵੀ ਨਹੀਂ ਦਿੱਤਾ ਮੈਂ ਤਾਂ ਹਜੇ ਤੱਕ।
ਯਾਰ ਇੰਨੇ ਪੈਸੇ ਤੂੰ ਕੀ ਕੀਤੇ ਯਾਰ?
ਉਹ ਲੱਗ ਜਾਂਦੇ ਉਹਨਾਂ ਇਨਵੈਸਟਮੈਂਟ ਯਾਰ, ਮ- ਦਿੱਤੇ ਨਹੀਂ ਆਰਡਰਾਂ ਦਿੱਤੇ ਮੈਂ ਪੈਸੇ।
ਕਮਾਲ ਹੋ ਗਈ ਯਾਰ।
ਮਾਲ ਕਿੰਨਾ ਮੰਗਾਇਆ ਹੈਗਾ? ਮੇਰੀ ਗੱਲ ਸੁਣ, ਤੇ ਇਹ ਜੇ ਮੇਰੇ ਹੁਣ ਮੇਰੇ ਬਾਰੇ ਪੁੱਛੂਗਾ ਨਾ ਆ ਕੇ, ਇਹਨੂੰ ਕਹੀ ਵੀ ਇਹ ਤਾਂ ਅੱਜ ਆਇਆ ਨਹੀਂਗਾ, ਮੈਂ ਪਿੱਛੇ ਲੁਕਦਾ ਕਾਊਂਟਰ ਤੇ, ਠੀਕ ਆ?
ਫੇਰ? ਹਾਂ ਹਾਂ, ਚਲ ਕੋਈ ਨਹੀਂ, ਠੀਕ ਠੀਕ।
ਜਦ ਜਦੋਂ ਚੱਲ ਜੂ ਮੈਨੂੰ ਦੱਸ ਦੀ, ਠੀਕ ਆ?
ਹਾਂਜੀ ਬਾਈ ਜੀ।
ਜਗਦੀਪ ਭਾਜੀ।
ਜਗਦੀਪ ਬਾਈ ਅੱਜ ਕੰਮ ਚਲਾ ਗਿਆ ਕਿਤੇ, ਕੱਲ੍ਹ ਹੀ ਆਊਗਾ ਜੀ ਹੁਣ। ਦੱਸੋ, ਦੱਸ ਕੇ ਨਹੀਂ ਗਿਆ, ਕੰਮ ਪੈ ਗਿਆ ਹੋਣਾ।
ਦੱਸ ਕੇ ਨਹੀਂ ਗਿਆ ਬਾਈ ਕਿੱਥੇ ਗਿਆ?
ਦੱਸੋ।
ਤੁਸੀਂ ਕੌਣ?
ਦੋਸਤ ਆ ਭਾਜੀ ਮੇਰਾ।
ਤੇ ਦੁਕਾਨ ਫਿਰ ਭਾਜੀ ਤੁਹਾਨੂੰ ਛੱਡ ਗਏ?
ਭਾਜੀ ਭਰਾ ਵਰਗੇ ਦੋਸਤ ਨੇ ਯਾਰ, ਕਿਹੜੀ ਗੱਲ ਕਰਤੀ ਯਾਰ, ਜ਼ਿੰਮੇਵਾਰੀ ਸਾਸੀ ਵੀ ਸਮਝੀ ਭਰਾਵਾਂ ਦੀ, ਐਡੀ ਕਿਹੜੀ ਗੱਲ ਹੈ।
ਫੋਨ ਤਾਂ ਆ ਵੱਜੀ ਜਾਂਦਾ ਬਾਈ ਉਹਦਾ।
ਉਹ ਭੁੱਲ ਗਿਆ ਹੋਣਾ, ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾਏਗਾ ਫਿਰ। ਦੱਸੋ।
ਦੱਸੋ ਕੀ ਵੀਰੇ, ਉਹਨੂੰ ਪਤਾ ਹੀ ਆ ਯਾਰ ਪੇਮੈਂਟ ਲੈਣੀ ਆ, ਮੈਂ ਵੀ ਅੱਗੋਂ ਪੇਮੈਂਟ ਲੈ ਕੇ ਦਿੱਤੀ ਹੋਈ ਆ ਯਾਰ।
ਪੇਮੈਂਟ ਕੋਈ ਨਹੀਂ ਭਾਜੀ, ਉਹਦੇ ਨਾਲ ਹੀ ਗੱਲ ਕਰ ਲਓ ਯਾਰ, ਆਪਾਂ ਨੂੰ ਨਹੀਂ ਇਸ ਵਾਰ ਦੱਸਿਆ ਉਹਨੇ ਕੁਛ।
ਤੇ ਉਹਦੇ ਨਾਲ ਹੀ ਗੱਲ ਕਰਨ ਆਇਆ, ਉਹਦੀ ਦੁਕਾਨ 'ਤੇ ਆਇਆ। ਬੰਦਾ ਕਿੱਥੇ, ਮੈਨੂੰ ਮਿਲਾ ਤਾਂ ਦਿਓ।
ਭਾਜੀ ਚਲਾ ਗਿਆ, ਉਹਨੂੰ ਕੰਮ ਪੈ ਗਿਆ ਕਿਤੇ, ਕੱਲ੍ਹ ਆ ਜਾਇਓ ਤੁਸੀਂ, ਕੋਈ ਗੱਲ ਨਹੀਂ।
ਇਹੋ ਜਿਹਾ ਕਿਹੜਾ ਕੰਮ ਪੈ ਗਿਆ ਵੀਰੇ, ਮੋਬਾਈਲ ਇੱਥੇ ਹੀ ਛੱਡ ਗਿਆ ਯਾਰ ਉਹ।
ਉਹ ਭਾਜੀ ਉਹਨੂੰ ਪੁੱਛਿਆ ਯਾਰ, ਮੈਂ ਤਾਂ ਧਿਆਨ ਰੱਖ ਰਿਹਾ ਦੁਕਾਨ ਦਾ ਯਾਰ, ਤੁਸੀਂ ਮੇਰੇ ਤੇ ਚੜੀ ਜਾਂਦੇ ਹੋ, ਮੈਂ ਦੇਣਾ ਕੁਛ ਤੁਹਾਡਾ?
ਨਹੀਂ, ਤੁਸੀਂ ਤਾਂ ਨਹੀਂ ਦੇਣਾ ਬਾਈ, ਪਰ ਜਦੋਂ ਆਊਗਾ ਨਾ ਸੁਨੇਹਾ ਦੇ ਦਿਓ।
ਕੋਈ ਨਹੀਂ, ਲਾ ਦੂੰਗਾ ਯਾਰ ਸੁਨੇਹਾ, ਤੁਸੀਂ ਯਾਰ ਐਵੇਂ ਬਸ ਐਵੇਂ ਹੀ ਬਸ ਦਿਮਾਗ ਖਰਾਬ ਕਰਨ ਆ ਜਾਂਦੇ ਆ, ਕੰਮ ਨਹੀਂ ਕਾਰ ਨਹੀਂ।
ਹਾਂ ਵੀ ਸੁਰਿੰਦਰ, ਬੁਲਾਇਆ ਸੀ ਤੂੰ ਮੈਨੂੰ,
ਆਓ ਭਾਜੀ, ਕਿਤੇ ਜਾਣਾ ਆਪਾਂ।
ਕਿੱਥੇ ਜਾਣਾ?
ਜਾਣਾ ਭਾਜੀ।
ਉਹ ਭਰਾਵਾ, ਮੈਂ ਨਹੀਂ ਤੇਰੇ ਨਾਲ ਕਿੱਥੇ ਜਾਣਾ ਜੁਣਾ, ਮੈਨੂੰ ਪੈਸੇ ਦੇ, ਮੈਂ ਪੈਸੇ ਲੈਣ ਆਇਆ। ਬਾਰ-ਬਾਰ ਆਓ ਭਾਜੀ ਜਾਓ ਭਾਜੀ ਮੇਰੇ ਕੋਲ ਨਹੀਂ ਹੁੰਦਾ।
ਉਹ ਵੀਰੇ, ਮੈਂ ਜਿਹਤੋਂ ਪੈਸੇ ਤਾਂ ਤੋਂ ਲੈ ਕੇ ਜਿਹਨੂੰ ਦਿੱਤੇ ਆ ਨਾ, ਉਹਦੇ ਕੋਲ ਜਾਣਾ।
ਉਹ ਭਾਜੀ, ਮੈਂ ਕੀ ਕਰਨਾ ਉਹਦੇ ਕੋਲ ਜਾ ਕੇ ਯਾਰ?
ਭਾਜੀ ਇੱਕ ਮਿੰਟ ਬੈਠੋ ਤਾਂ ਸਹੀ, ਤੁਹਾਨੂੰ ਕੁਝ ਦਿਖਾ ਦੇਵਾਂ।
ਚਲੋ
ਪੈਸੇ ਤਾਂ ਮੈਂ ਦੇਣੇ ਹੀ ਆ ਤੁਹਾਡੇ, ਇੱਕ ਵਾਰੀ ਉਹਦੇ ਕੋਲ ਜਾ ਤਾਂ ਆਈਏ, ਕੀ ਪਤਾ ਅਗਲਾ ਦੇ ਹੀ ਦੇਵੇ ਪੈਸੇ।
ਚਲੋ ਚਲੋ, ਦੇਖ ਲੈਂਦੇ ਹਾਂ, ਬੰਦਾ ਵੀ ਦੇਖ ਲੈਂਦੇ ਤੁਹਾਡਾ।
ਆ ਦੇਖ, ਆ ਨਵੀਂ ਟੀ-ਸ਼ਰਟ ਮੰਗਾਈ ਆ ਬਹੁਤ ਦੀ ਸੋਹਣੀ ਆ ਨਾ।
ਹਾਂ ਸੋਹਣਾ ਸੋਹਣਾ ਬਹੁਤ ਮਾਲ, ਬਹੁਤ ਸੋਹਣਾ ਯਾਰ।
ਆ ਫੇਰ ਆ ਗਿਆ, ਇਹਨੂੰ ਤੋਰਿਆ ਨਹੀਂ ਸੀ ਤਾਂ ਪਹਿਲਾਂ।
ਉਹ ਯਾਰ ਪਹਿਲਾਂ ਤਾਂ ਗੱਲਾਂ ਲਾ ਕੇ ਤੋਰਤਾ ਯਾਰ, ਹੁਣ ਵੀ ਤੋਰ ਕੀ ਕਰਾਂ ਇਹਨੂੰ ਯਾਰ? ਪੈਸੇ ਪੂਸੇ ਦੇ ਕੇ ਪਰਾਂ ਕਰ ਯਾਰ।
ਆ ਨਾਲ ਨਾਲ ਕਿਹਨੂੰ ਲੈ ਆਇਆ ਇਹ?
ਉਹ ਯਾਰ ਕੁਛ ਕਰ ਕੁਰ ਨਾ ਦੇਵੇ ਯਾਰ, ਦੇ ਕੇ ਪੈਸੇ ਸੈੱਟ ਕਰ ਉਹਨੂੰ ਮਾੜਾ।
ਉਹ ਪੈਸੇ ਇਹਨੂੰ ਕੀ ਬੜਾ ਫਰਕ ਪੈਂਦਾ ਯਾਰ, ਇਹਨੇ ਕੁਛ ਨਹੀਂ ਕਰ ਲੈਣਾ, ਦੇ ਦਾਂਗੇ ਪੈਸੇ ਕੋਈ ਨਹੀਂ, ਐਡੀ ਕੀ ਕਾਹਲੀ ਆ ਯਾਰ।
ਉਹ ਯਾਰ ਮੈਨੂੰ ਤਾਂ ਡਰ।
ਕੋਈ ਓਏ ਆਪਾਂ ਪੈਸੇ ਪੂਸੇ ਲਟਕਾਉਣੀ ਆ, ਆਪਾਂ ਦੇਣੇ ਦੂਣੇ ਨਹੀਂ ਇਹਦੇ ਯਾਰ। ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਆਪਾਂ ਕਿਹੜਾ ਰਜਿਸਟਰੀ ਰੱਖੀ ਆ ਯਾਰ। ਮੇਰੀ ਗੱਲ ਸੁਣ, ਤੂੰ ਮੂਹਰੇ ਜਾ, ਮੈਂ ਇੱਥੇ ਲੁਕਦਾ, ਠੀਕ ਆ?
ਪੱਕੀ ਗੱਲ ਆ? ਹਾਂ ਚੱਲ ਦੇਖਦਾ ਕਰਦਾ ਕੋਈ ਸੈਟਿੰਗ ਇਹਦੇ ਨਾਲ।
ਕਹਿ ਦੀ ਕਹਿ ਦੀ ਹੈ ਨਹੀਂ ਇੱਥੇ।
ਆਇਆ ਨਹੀਂ ਬਾਈ ਜਗਦੀਪ?
ਨਹੀਂ ਆਇਆ ਨਹੀਂ ਬਾਈ ਹਜੇ ਯਾਰ।
ਆਹ ਹਾਲ ਆ ਬਾਈ।
ਭਾਜੀ, ਮੈਂ ਕੀ ਲੈਣਾ ਜਗਦੀਪ ਤੋਂ ਯਾਰ, ਮੈਂ ਤੁਹਾਨੂੰ ਦਿੱਤੀ ਪੇਮੈਂਟ ਯਾਰ, ਤੁਸੀਂ ਮੈਨੂੰ ਕੀ ਦਿਖਾਣ ਲਿਆਏ ਹੋ ਇੱਥੇ?
ਮੈਂ ਤੁਹਾਨੂੰ ਇਹ ਦਿਖਾਉਣ ਲਿਆਇਆ, ਜਿਨ੍ਹਾਂ ਨੂੰ ਆਪਾਂ ਵਿਸ਼ਵਾਸ ਕਰਕੇ ਪੇਮੈਂਟ ਦੇ ਦਿੱਤੀ ਆ ਨਾ, ਅੱਗੋਂ ਇਦਾਂ ਕਰਦੇ ਆ। ਸਵੇਰੇ ਵੀ ਮੈਂ ਆਇਆ, ਬਾਈ ਨੂੰ ਪੁੱਛਿਆ, ਕਹਿੰਦਾ ਮੈਂ ਦੋਸਤ ਆ ਮੇਰਾ, ਉਹ ਨਿਕਲ ਗਿਆ। ਉਹ ਇਹਦੇ ਇਹਦੇ ਲੇਖੇ ਆਪਣੀ ਦੁਕਾਨ ਛੱਡ ਗਿਆ।
ਭਾਜੀ, ਤੁਸੀਂ ਨਾ ਭਲੇ ਮਾਨਸ ਬੰਦੇ ਹੋ, ਤੁਹਾਡੀ ਰਜਿਸਟਰੀ ਪਈ ਆ, ਮੈਂ ਤੁਹਾਨੂੰ ਪੇਮੈਂਟ ਦਿੱਤੀ ਆ ਵੀਰੇ, ਮੈਂ ਤੁਹਾਡੇ ਮੂੰਹ ਨੂੰ ਦਿੱਤੀ ਆ, ਮੈਂ ਇਹਨਾਂ ਨੂੰ ਜਾਣਦਾ ਹੀ ਨਹੀਂ, ਮੈਂ ਤੁਹਾਨੂੰ ਜਾਣਦਾ। ਤੁਸੀਂ ਮੈਨੂੰ ਪੇਮੈਂਟ ਦਾ ਅਰੇਂਜ ਕਰਕੇ ਦਿਓ ਜਾਂ ਵਿਆਜ ਦਿਓ, ਨਹੀਂ ਤਾਂ ਮੈਂ ਤੁਹਾਡੀ ਪ੍ਰਾਪਰਟੀ ਵੇਚ ਦੇਣੀ ਭਾਜੀ।
ਆਹ ਦੇਖ ਲਓ ਬਾਈ,
ਯਾਰ ਬਾਈ ਮੈਂ ਕੀ ਦੇਖਾਂ ਯਾਰ,
ਤੁਹਾਨੂੰ ਹੀ ਦੇਖਣਾ ਪੈਣਾ ਵੀਰੇ।
ਮੈਨੂੰ ਕਿੱਦਾਂ ਦੇਖਣਾ ਪੈਣਾ ਯਾਰ?
ਗੱਲ ਸੁਣੋ ਮੇਰਾ ਭਰਾ, ਜਗਦੀਪ ਨੂੰ ਫੋਨ ਕਰਕੇ ਬੁਲਾ ਲਓ, ਨਹੀਂ ਅੱਜ ਮੇਰਾ ਪੰਗਾ ਪੈ ਜਾਣਾ। ਮੈਂ ਵਿਸ਼ਵਾਸ ਕਰਕੇ ਆਪਣੀ ਪ੍ਰਾਪਰਟੀ ਰੱਖੀ ਹੋਈ ਯਾਰ ਉਹਨਾਂ ਕੋਲੇ,
ਭਾਜੀ ਫੋਨ ਕਰ ਲਓ ਯਾਰ, ਮੈਨੂੰ ਕੀ ਕਹਿ ਰਹੇ ਹੋ ਯਾਰ? ਮੈਂ ਤਾਂ ਵੈਸੇ ਖੜਾ ਦੁਕਾਨ ਤੇ ਯਾਰ, ਐਡੀ ਕਿਹੜੀ ਗੱਲ ਹੈ?
ਫੋਨ ਤੁਹਾਡੇ ਕੋਲੇ ਪਿਆ ਯਾਰ,
ਉਹ ਕਿੱਥੇ ਪਿਆ ਫੋਨ ਯਾਰ ਮੇਰੇ ਕੋਲ?
ਤੇ ਤੁਸੀਂ ਕਹਿੰਦੇ ਜਗਦੀਪ ਆਇਆ ਨਹੀਂ, ਫੋਨ ਕਿੱਥੇ ਚਲਾ ਗਿਆ?
ਉਹ ਯਾਰ ਸਾਨੂੰ ਨਹੀਂ ਪਤਾ ਇਹ ਗੱਲ ਦਾ, ਫੋਨ ਕਰਕੇ ਪੁੱਛ ਲੈ ਯਾਰ, ਸਾਨੂੰ ਨਹੀਂ ਪਤਾ।
ਭਾਜੀ, ਬੋਲਦਾ ਕਿੱਦਾਂ ਯਾਰ ਇਹ ਬੰਦਾ?
ਉਹ ਯਾਰ ਮੈਂ ਕਿੱਦਾਂ ਬੋਲਦਾ ਬਾਈ, ਤੇਰੇ ਨਾਲ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਮੇਰਾ ਯਾਰ।
ਉਹ ਯਾਰ ਤਮੀਜ਼ ਨਾਲ ਤਾਂ ਬੋਲ।
ਤਮੀਜ਼ ਵਾਲੀ ਕਿਹੜੀ ਗੱਲ ਆ? ਗੱਲ ਮੇਰੀ ਜਾਂਦਾ ਹੋਰ ਹੀ ਵਿੱਚ, ਤੂੰ ਕਿਉਂ ਬੋਲੀ ਜਾਂਦਾ ਯਾਰ?
ਤੇ ਮੈਂ ਵੀ ਇਹਦੇ ਨਾਲ ਹੀ ਆਇਆ,
ਬਸ ਫਿਰ ਉਹਦੇ ਨਾਲ ਗੱਲ ਕਰ, ਮੇਰੇ ਨਾਲ ਨਹੀਂ ਗੱਲ ਕਰਨੀ।
ਪਤਾ ਨਹੀਂ ਕਿਹੜੇ ਬੰਦਿਆਂ ਨੂੰ ਪੈਸੇ ਦੇ ਦਿੰਦੇ ਤੁਸੀਂ।
ਕੋਈ ਨਾ ਬਾਈ, ਤੁਹਾਨੂੰ ਪੇਮੈਂਟ ਦੇ ਦਾਂਗੇ। ਤੁਸੀਂ ਇੱਦਾਂ ਕਰਿਓ, ਜੇ ਦੋ ਦਿਨਾਂ 'ਚ ਮੈਂ ਪੇਮੈਂਟ ਨਾ ਦਿੱਤੀ, ਤੁਸੀਂ ਪ੍ਰੋਪਰਟੀ ਵੇਚ ਦਿਓ।
ਕੋਈ ਗੱਲ ਨਹੀਂ।
ਕਿਉਂਕਿ ਬਾਈ ਆਪਾਂ ਤਾਂ ਫਸੇ ਹੀ ਹੋਏ ਹਾਂ, ਕਿਉਂਕਿ ਅਸੀਂ ਤਾਂ ਕਰ ਲਿਆ ਵਿਸ਼ਵਾਸ ਉਹਨਾਂ ਬੰਦਿਆਂ 'ਤੇ ਜਿਹੜੇ ਝੂਠ ਬੋਲਣਾ ਅੱਖਾਂ ਖੋਲ੍ਹ ਕੇ ਜਾਣਦੇ ਨੇ। ਬਾਈ ਮੈਨੂੰ ਨਹੀਂ ਪਤਾ ਤੁਸੀਂ ਕੌਣ ਹੋ ਅਤੇ ਕਿਉਂ ਖੜ੍ਹੇ ਹੋ। ਜਗਦੀਪ ਨੂੰ ਮੇਰਾ ਇੱਕ ਸੁਨੇਹਾ ਦੇ ਦਿਓ। ਸਾਡੀ ਕੋਈ ਸਮਾਜ 'ਚ ਇੱਜ਼ਤ ਹੈ, ਅਸੀਂ ਗੱਲਾਂ ਨਹੀਂ ਸੁਣ ਸਕਦੇ ਕਿਸੇ ਦੀਆਂ। ਅਸੀਂ ਪੈਸੇ ਲਏ ਆ ਅਤੇ ਮੋੜਨੇ ਵੀ ਆ, ਅਤੇ ਹੱਥ ਬੰਨ੍ਹ ਕੇ ਮੋੜਨੇ ਆ। ਨਾਲੇ ਸਾਡੇ ਤਾਂ ਇਹੋ ਜਿਹਾ ਕਾਊਂਟਰ ਵੀ ਨਹੀਂ ਹੈਗੇ ਜਿਹਦੇ ਪਿੱਛੇ ਲੁਕ ਜਾਈਏ।
ਹਾਂ, ਚਲ ਗਿਆ,
ਉਹ ਚਲ ਗਿਆ ਯਾਰ।
ਵਧੀਆ ਕੀਤਾ ਯਾਰ।
ਉਹ ਵਧੀਆ ਨਹੀਂ ਹੋਇਆ, ਬਹੁਤ ਮਾੜਾ ਹੋਇਆ।
ਹੈਂ?
ਵਧੀਆ ਹੋਇਆ ਤਾਂ ਲੱਗਿਆ ਭਰਾਵਾ, ਉਹਨੂੰ ਪਤਾ ਲੱਗ ਗਿਆ ਤੂੰ ਪਿੱਛੇ ਲੁੱਕ ਕੇ ਬੈਠਾ ਆ।
ਅੱਛਾ,
ਉਹਨੇ ਫਿਰ ਵੀ ਤੇਰੀ ਇੱਜ਼ਤ ਰੱਖੀ ਹੈ, ਪਰ ਤੂੰ ਉਹਦੇ ਨਾਲ ਮਾੜੀ ਕਰ ਰਿਹਾ। ਕਿੰਨੀ ਦੇਰ ਹੋ ਗਈ ਤੈਨੂੰ ਪੈਸੇ ਲਿੱਤੇ ਨੇ ਉਹਦੇ ਕੋਲ?
ਤਿੰਨ ਮਹੀਨੇ ਹੋਏ ਆ ਯਾਰ।
ਉਹ ਯਾਰ ਦੇ ਕੇ ਪਰਾਂ ਕਰ, ਨਹੀਂ ਚੰਗਾ ਲੱਗਦਾ। ਉਹਨੇ ਆਪਣੀ ਰਜਿਸਟਰੀ ਗਹਿਣੇ ਪਾਈ ਹੈ ਤੇਰੇ ਪੈਸਿਆਂ ਕਰਕੇ।
ਓਏ ਉਹ ਤਾਂ ਮੈਨੂੰ ਪਤਾ, ਉਹ ਮੈਨੂੰ ਸੀ, ਮੈਂ ਕਿਹਾ ਚੱਲ ਸਰਦਾ ਸਰੀ ਜਾਂਦੇ ਯਾਰ।
ਉਹ ਨਹੀਂ, ਸਰਦੇ ਦੀ ਗੱਲ ਨਹੀਂ ਹੁੰਦੀ ਯਾਰ, ਅਗਲੇ ਦੀ ਇੱਜ਼ਤ ਖਰਾਬ ਹੁੰਦੀ ਪਈ ਹੈ ਯਾਰ। ਤੈਨੂੰ ਦੇਣੇ ਚਾਹੀਦੇ ਆ ਪੈਸੇ,
ਬਸ
ਜਲਦੀ ਤੋਂ ਜਲਦੀ ਕਰਕੇ ਉਹਨੂੰ ਪੈਸੇ ਦੇ ਯਾਰ।
ਜਗਦੀਪ, ਐਡੀ ਕੀ ਲੋੜ ਪੈ ਗਈ ਯਾਰ, ਤੂੰ ਪੈਸੇ ਮੰਗੀ ਜਾਂਦਾ?
ਉਹ ਯਾਰ ਬਾਈ ਤੈਨੂੰ ਪਤਾ ਹੀ ਆ ਮੇਰੇ ਹਾਲਾਤ ਕੀ ਚੱਲਦੇ ਆ ਯਾਰ। ਦੁਕਾਨ ਮੇਰੀ ਕਿਰਾਏ 'ਤੇ ਆ ਯਾਰ, ਪੈਸਾ ਕੋਈ ਹੈ ਨਹੀਂ, ਮਾਲ ਪਾਉਣਾ ਯਾਰ। ਉਹ ਜਿਹੜਾ ਪਹਿਲਾ ਮਾਲ ਪਾਇਆ ਹੋਇਆ ਉਹ ਵੀ ਵਿਕਿਆ, ਵਪਾਰੀ ਆ ਕੇ ਗਾਲਾਂ ਕੱਢਦੇ ਆ ਯਾਰ, ਉਹਨਾਂ ਦੇ ਪੈਸੇ ਦੇਣੇ ਆ।
ਬਾਈ ਗੱਲ ਉਹ ਨਹੀਂ ਹੈਗੀ, ਪੈਸੇ ਤਾਂ ਮੈਂ ਤੈਨੂੰ ਦੇ ਦਿੰਦਾ, ਮੇਰੇ ਕੋਲੇ ਹੈ ਨਹੀਂ। ਜਿਹਤੋਂ ਮੈਂ ਪੈਸੇ ਲੈ ਕੇ ਦੇਣੇ ਆ, ਅਗਲਾ ਕੋਈ ਚੀਜ਼ ਰੱਖਦਾ, ਜਾਂ ਤਾਂ ਸੋਨਾ ਰੱਖੂਗਾ ਜਾਂ ਰਜਿਸਟਰੀ ਰੱਖੂਗਾ।
ਉਹ ਯਾਰ ਤੈਨੂੰ ਤੇਰੇ ਮੂਹਰੇ ਹੁਣ ਕੀ ਪੜਦਾ ਯਾਰ, ਤੈਨੂੰ ਮੇਰੇ ਬਾਰੇ ਸਾਰਾ ਪਤਾ। ਨਾ ਤਾਂ ਮੇਰੇ ਕੋਲ ਕੋਈ ਗਹਿਣਾ ਗੱਟਾ ਹੈਗਾ, ਕਿਰਾਏ 'ਤੇ ਮੇਰਾ ਘਰ ਆ ਯਾਰ। ਮੈਨੂੰ ਤਾਂ ਤੇਰੇ ਹੀ ਸਹਾਰਾ ਯਾਰ, ਕਰਵਾ ਮੇਰਾ ਭਰਾ ਯਾਰ ਕਿਤੋਂ ਯਾਰ, ਪੈਸਿਆਂ ਦਾ ਹੱਲ ਕਰਵਾ ਯਾਰ।
ਆਹ ਕੰਮ ਨਾ ਕਰ, ਕੋਈ ਨਹੀਂ, ਮੈਂ ਦੇਖਦਾ ਯਾਰ। ਬਾਈ ਦੇਖ ਬਾਈ, ਉਹਨੇ ਇੱਦਾਂ ਤਾਂ ਪੈਸੇ ਦੇਣੇ ਨਹੀਂ। ਮੈਂ ਇੱਦਾਂ ਕਰਦਾ, ਆਪਣੇ ਮਕਾਨ ਦੀ ਰਜਿਸਟਰੀ ਰੱਖ ਕੇ ਦੇ ਦਿੰਦਾ।
ਯਾਰ ਮੈਨੂੰ ਵੱਧ ਤੋਂ ਵੱਧ ਵੀਰੇ ਦੋ ਮਹੀਨਿਆਂ ਵਾਸਤੇ ਪੈਸੇ ਚਾਹੀਦੇ ਆ ਯਾਰ। ਦੋ ਮਹੀਨਿਆਂ ਦੇ ਅੰਦਰ ਅੰਦਰ ਮੈਂ ਪੈਸੇ ਮੋੜ ਦੂੰ ਯਾਰ, ਨਾਲ ਵਿਆਜ ਵੀ ਦਊਂਗਾ। ਮੇਰਾ ਭਰਾ ਇੰਨਾ ਕੁ ਕੰਮ ਕਰਾ ਦੇ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆ ਜਿਹੜੀ ਤੁਸੀਂ ਵੀਡੀਓ ਦੇਖੀ ਆ, ਸ਼ਾਇਦ ਕੋਈ ਨਾ ਕੋਈ ਆਪਣੇ ਆਪ ਨਾਲ ਰਿਲੇਟ ਵੀ ਕਰੇ, ਕਿਉਂਕਿ ਅਸਲ ਘਟਨਾਵਾਂ ਨੇ ਜ਼ਿੰਦਗੀ ਦੀਆਂ। ਬੰਦਾ ਪੈਸੇ ਜਦੋਂ ਮੰਗਣੇ ਹੁੰਦੇ ਆ ਉਦੋਂ ਕੋਈ ਹੋਰ ਹੁੰਦਾ, ਤੇ ਜਦੋਂ ਮੋੜਨੇ ਹੁੰਦੇ ਆ ਉਦੋਂ ਸ਼ਕਲਾਂ ਹੀ ਚੇਂਜ ਹੋ ਜਾਂਦੀਆਂ, ਹਾਲਾਤ ਚੇਂਜ ਹੋ ਜਾਂਦੇ ਆ, ਬੰਦੇ ਦੀ ਬੋਲੀ ਚੇਂਜ ਹੋ ਜਾਂਦੀ ਆ।
ਬਿਲਕੁਲ ਸਹੀ ਜੀ,
ਪਰ ਇੱਦਾਂ ਹੋਣਾ ਨਹੀਂ ਚਾਹੀਦਾ। ਜਿਹੜੇ ਬੰਦੇ ਨੇ ਤੁਹਾਡਾ ਮਜਬੂਰੀ 'ਚ ਸਾਥ ਦਿੱਤਾ ਹੋਵੇ, ਉਹਦਾ ਅਹਿਸਾਨ ਕਦੇ ਨਹੀਂ ਭੁੱਲਣਾ ਚਾਹੀਦਾ। ਪੈਸਾ ਇੱਕ ਇਹੋ ਜਿਹੀ ਚੀਜ਼ ਆ, ਵੱਡੇ ਵੱਡੇ ਰਿਸ਼ਤੇ ਹੋਣ ਨਾ, ਉਹ 'ਚ ਵੀ ਫਿੱਕ ਪਾ ਦਿੰਦਾ। ਸਭ ਤੋਂ ਵੱਡੀ ਚੀਜ਼ ਪੈਸਾ ਹੀ ਆ, ਜਿਹੜੇ ਰਿਸ਼ਤੇ ਜੋੜ ਵੀ ਸਕਦੀ ਹੈ ਤੇ ਰਿਸ਼ਤੇ ਤੋੜ ਵੀ ਸਕਦੀ ਹੈ। ਜ਼ਿਆਦਾਤਰ ਰਿਸ਼ਤੇ ਟੁੱਟਦੇ ਹੀ ਦੇਖੇ ਨੇ। ਕਿਉਂ ਭਾਜੀ?
ਬਿਲਕੁਲ ਜੀ ਬਿਲਕੁਲ।
ਬਿਲਕੁਲ ਵੀਰੇ,
ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਮੈਸੇਜ ਦੇਣ ਦੀ। ਜੇ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਵੀ ਕਰ ਦਿਓ, ਤੇ ਵੀਰੇ ਹੁਣਾਂ ਦੀਆਂ ਜਿਹੜੀਆਂ ਆਈਡੀਆਂ ਨੇ ਉਹਨਾਂ ਨੂੰ ਵੀ ਫੋਲੋ ਕਰਿਓ, ਕਿਉਂਕਿ ਟੀਮ ਬਹੁਤ ਸਾਥ ਦਿੰਦੀ ਆ। ਨਿੱਕੇ ਨਿੱਕੇ ਕਨਸੈਪਟ ਉਹਨਾਂ ਨੂੰ ਫਿਲਮਾਉਣਾ ਬੜਾ ਔਖਾ ਹੁੰਦਾ। ਕਈ ਵਾਰੀ ਖੜੇ ਖੜੇ ਕਈ ਚੀਜ਼ਾਂ ਨਿਕਲ ਜਾਂਦੀਆਂ ਨੇ ਲੋਕਾਂ ਦੀਆਂ, ਹਨਾ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ।
ਭਾਈ ਦੀ ਆਈਡੀ ਹੈਗੀ ਆ ਜੀ ਓਂਕਾਰ ਸਿੰਘ ਏਟੀ ਥ੍ਰੀ, ਓਂਕਾਰ ਡੋਟ ਸਿੰਘ ਹੈ ਭਾਜੀ।
ਗਾਡ।
ਤੇ ਭਾਈ ਦੀ ਆਈਡੀ ਹੈਗੀ ਆ ਸਤਿੰਦਰ ਡੋਟ ਬਜਾਜ, ਸਤਿੰਦਰ ਬਜਾਜ।
ਸਤਿੰਦਰ ਬਜਾਜ।
ਤੇ ਦੀਪ ਫਿਲਮਸ, ਦੀਪ ਜੱਗ ਫਿਲਮਸ, ਫੇਸਬੁੱਕ ਤੇ ਵੀ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, ਕਿਉਂਕਿ ਦੇਖੋ ਟੀਮ ਨੂੰ ਹੌਸਲਾ ਦਿਓਗੇ ਤਾਂ ਹੀ ਅੱਗੇ ਹੋਰ ਵੀਡੀਓ ਆਉਣਗੀਆਂ।
ਦੀਪ ਜਗ ਫਿਲਮ ਸੀ।
ਜੇ ਟੀਮ ਦਾ ਹੌਸਲਾ ਟੁੱਟ ਜਾਵੇ, ਸਾਡਾ ਬੰਦਾ ਟੁੱਟ ਜਾਂਦਾ ਜੀ, ਮੁੜ ਕੇ ਕਨਸੈਪਟ ਵਿੱਚ ਹੀ ਰਹਿ ਜਾਂਦੇ ਆ। ਬਹੁਤ ਸੋਚੇ ਹੋਏ ਨੇ ਤੁਹਾਡੇ ਵਾਸਤੇ, ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਵਾਂਗੇ। ਬਾਕੀ ਦੇਸ਼ 'ਚ ਜੋ ਵੀ ਚੱਲ ਰਿਹਾ ਉਹਦੇ ਲਈ ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰਾਂ ਹੈਗੀਆਂ ਨੇ, ਆਪਣੀ ਫੌਜ ਹੈਗੀ ਆ, ਸਿੱਖ ਰੈਜੀਮੈਂਟ ਹੈਗੀ ਆ, ਸਾਰਾ ਕੁਝ ਸਾਂਭ ਲੈਣਗੇ। ਤੁਸੀਂ ਹਵੜਾ ਦਵੜੀ 'ਚ ਕੋਈ ਗਲਤ ਫੈਸਲਾ ਨਾ ਲਓ, ਨਾ ਹੀ ਸੋਸ਼ਲ ਮੀਡੀਆ 'ਤੇ ਜਿਹੜੀਆਂ ਫੇਕ ਨਿਊਜ਼ ਆ ਰਹੀਆਂ ਉਹਨਾਂ 'ਤੇ ਵਿਸ਼ਵਾਸ ਕਰੋ। ਆਪਣੀ ਫੈਮਿਲੀ ਨਾਲ, ਆਪਣੇ ਘਰਦਿਆਂ ਨਾਲ, ਆਪਣੇ ਆਂਢ ਗੁਆਂਢ ਨਾਲ ਸਹੀ ਰਹੋ। ਕੋਈ ਦੁਸ਼ਮਣੀ ਲੈਣ ਦੀ ਲੋੜ ਨਹੀਂ, ਕੁਛ ਕਹਿਣ ਦੀ ਲੋੜ ਨਹੀਂ। ਜੋ ਨਿਊਜ਼ ਆਉਂਦੀ ਹੈ ਇੱਕ ਵਾਰੀ ਸੁਣ ਲਓ, ਪਰ ਉਹਦੇ ਉੱਤੇ ਕੋਈ ਐਪਲੀਕੇਬਲ ਨਾ ਕਰਿਆ ਕਰੋ, ਤਾਂ ਕਿ ਜਿਹੜੇ ਹਾਲਾਤ ਪਹਿਲਾਂ ਤਾਂ ਬੱਤਰ ਹੋ ਹੀ ਰਹੇ ਨੇ, ਹੋਰ ਬੱਤਰ ਨਾ ਹੋਣ।
ਇੱਕ ਚੀਜ਼ ਇਹ ਆ ਵੀ ਜੇ ਕੋਈ ਗਲਤ ਅਫਵਾਹ ਫੈਲਾ ਵੀ ਰਿਹਾ ਨਾ, ਆਪਾਂ ਨੂੰ ਪਤਾ ਲੱਗ ਜਾਂਦਾ, ਉਹਨੂੰ ਗਾਹਾਂ ਸ਼ੇਅਰ ਨਾ ਕਰਿਆ ਕਰੋ ਉਹ ਜਿਹੀ ਚੀਜ਼ ਨੂੰ, ਕਿਉਂਕਿ ਆਪਾਂ ਉਹਨੂੰ ਸ਼ੇਅਰ ਕਰ ਦਿੰਦੇ ਆ, ਉਹ ਜਿ- ਜਿਨ੍ਹਾਂ ਨੇ ਵਿਚਾਰਿਆਂ ਨੂੰ ਨਹੀਂ ਇਹਨਾਂ ਉਹਨਾਂ ਚੀਜ਼ਾਂ ਬਾਰੇ ਪਤਾ ਹੁੰਦਾ, ਉਹ ਗਾਹਾਂ ਦੀ ਗਾਹਾਂ ਸ਼ੇਅਰ ਕਰਦੇ ਆ, ਮਤਲਬ ਗਲਤ ਮੈਸੇਜ ਆਉਂਦਾ ਇੱਕ ਸਮਾਜ 'ਚ।
ਹੂੰ ਸਹੀ ਗੱਲ ਹੈ ਜੀ। ਨਾਲੇ ਆਹ ਰਾਸ਼ਨ ਇਕੱਠਾ ਕਰਨਾ ਜਾਂ ਪੈਟਰੋਲ ਪਵਾ ਲਈਏ, ਇੰਨਾ ਕੋਈ ਐਡੀ ਕੋਈ ਪੈਨਿਕ ਵਾਲੀ ਗੱਲ ਨਹੀਂ ਹੈਗੀ। ਕਈ ਲੋਕੀ ਤਾਂ ਪਹੁੰਚ ਵੀ ਗਏ ਸੀ ਮਨੀ ਰਾਮ ਬਲਵੰਤ ਰਾਏ ਰਾਸ਼ਨ ਲੈਣ, ਆਪਣੇ ਤੋਂ ਹੀ ਨੇ ਬੰਦੇ। ਬਾਕੀ ਜ਼ਿਆਦਾ ਮੈਂ ਕੁਝ ਕਹਿ ਨਹੀਂ ਸਕਦਾ।
ਹਾਂ ਹਾਂ ਸਹੀ।
Thank you so much for watching this video.